ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਮੇਰੇ ਸਾਰੇ ਰਿਸ਼ਤੇਦਾਰ ਤੇ ਵਾਕਿਫ ਮੈਨੂੰ ਲੁੱਟ ਕੇ ਖਾ ਗਏ। ਹੁਣ ਮੈਂ ਪੰਜਾਬ ਕਦੇ ਵਾਪਸ ਨਹੀਂ ਆਵਾਂਗਾ। ਕੈਨੇਡਾ ਗਏ ਇੱਕ ਪੰਜਾਬੀ ਦੀ ਦੁੱਖ ਭਰੀ ਕਹਾਣੀ। ਮੀਤ ਸਿੰਘ, ਇੱਕ 45 ਸਾਲ ਦਾ ਪੰਜਾਬੀ, ਜਿਸ ਦੇ ਸੁਪਨੇ ਸੀ ਆਪਣੇ ਪਰਿਵਾਰ ਨੂੰ ਵਧੀਆ ਜ਼ਿੰਦਗੀ ਦੇਣ ਦੇ। ਉਹ ਪੰਜਾਬ ਦੇ ਇੱਕ ਪਿੰਡ ਵਿੱਚ ਵੱਡਾ ਹੋਇਆ, ਜਿੱਥੇ ਹਰ ਗੱਲ ਵਿੱਚ ਰਿਸ਼ਤੇਦਾਰਾਂ ਦੀ ਚਰਚਾ ਹੁੰਦੀ ਸੀ। ਮੀਤ ਨੇ ਸੋਚਿਆ ਸੀ ਕਿ ਉਸ ਦੇ ਆਪਣੇ ਉਸ ਦੀ ਮਦਦ ਕਰਨਗੇ, ਪਰ ਉਸ ਦੀ ਕਹਾਣੀ ਨੇ ਉਸ ਨੂੰ ਇੱਕ ਅਜਿਹੀ ਸੱਚਾਈ ਵੱਲ ਲੈ ਗਿਆ, ਜਿਸ ਨੇ ਉਸ ਦੇ ਦਿਲ ਨੂੰ ਤੋੜ ਦਿੱਤਾ। ਮੀਤ ਦੀ ਜ਼ਿੰਦਗੀ ਦਾ ਸਫ਼ਰ ਸੁਣਨ ਤੋਂ ਪਹਿਲਾਂ ਤੁਸੀਂ ਵੀ ਸੋਚੋ ਕਿ ਤੁਸੀਂ ਕਦੇ ਅਜਿਹੇ ਰਿਸ਼ਤੇ ਵਿੱਚ ਫਸੇ ਹੋ, ਜਿੱਥੇ ਤੁਹਾਡੇ ਆਪਣੇ ਹੀ ਤੁਹਾਡੇ ਨਾਲ ਧੋਖਾ ਕਰ ਜਾਣ। ਮੀਤ ਦੀ ਕਹਾਣੀ ਸੁਣੋ, ਜਿਸ ਵਿੱਚ ਹੈ ਦਿਲ ਨੂੰ ਛੂਹਣ ਵਾਲਾ ਦੁੱਖ, ਧੋਖਾ ਅਤੇ ਇੱਕ ਨਵੀਂ ਸ਼ੁਰੂਆਤ ਦੀ ਉਮੀਦ। ਮੀਤ ਨੇ ਪੰਜਾਬ ਵਿੱਚ ਆਪਣੀ ਸਾਰੀ ਜ਼ਿੰਦਗੀ ਮਿਹਨਤ ਕੀਤੀ, ਪਰ ਜਦੋਂ ਉਸਨੇ ਕੈਨੇਡਾ ਜਾਣ ਦਾ ਫੈਸਲਾ ਕੀਤਾ, ਤਾਂ ਉਸ ਨੂੰ ਲੱਗਿਆ ਕਿ ਸਾਰੇ ਰਿਸ਼ਤੇਦਾਰ ਉਸ ਦੇ ਸੁਪਨਿਆਂ ਨੂੰ ਸਾਂਝਾ ਕਰਦੇ ਨੇ। ਪਰ ਸੱਚਾਈ ਕੁਝ ਹੋਰ ਸੀ। ਉਸ ਦੇ ਆਪਣਿਆਂ ਨੇ ਉਸ ਦੀ ਮਿਹਨਤ ਦੀ ਕਮਾਈ ਨੂੰ ਲੁੱਟ ਲਿਆ ਅਤੇ ਉਸ ਦਾ ਵਿਸ਼ਵਾਸ ਤੋੜ ਦਿੱਤਾ। ਇਹ ਕਹਾਣੀ ਹੈ ਇੱਕ ਅਜਿਹੇ ਇਨਸਾਨ ਦੀ, ਜਿਸ ਨੇ ਸੁਪਨੇ ਸਜਾਏ ਸੀ, ਪਰ ਉਸ ਦੇ ਆਪਣਿਆਂ ਨੇ ਹੀ ਉਸ ਨੂੰ ਠੱਗ ਲਿਆ। ਮੀਤ ਸਿੰਘ ਦਾ ਜਨਮ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਹੋਇਆ ਸੀ। ਉਸ ਦੇ ਪਰਿਵਾਰ ਵਿੱਚ ਮਾਂ-ਪਿਓ, ਦੋ ਭੈਣਾਂ ਅਤੇ ਇੱਕ ਛੋਟਾ ਭਰਾ ਸੀ। ਮੀਤ ਦੀ ਜ਼ਿੰਦਗੀ ਸਾਦੀ ਸੀ, ਪਰ ਉਸ ਦੇ ਸੁਪਨੇ ਵੱਡੇ ਸੀ। ਉਹ ਹਮੇਸ਼ਾ ਸੋਚਦਾ ਸੀ ਕਿ ਉਹ ਵਿਦੇਸ਼ ਜਾਵੇਗਾ ਅਤੇ ਆਪਣੇ ਪਰਿਵਾਰ ਲਈ ਇੱਕ ਵਧੀਆ ਜ਼ਿੰਦਗੀ ਬਣਾਵੇਗਾ। ਪਿੰਡ ਵਿੱਚ ਉਸ ਦੇ ਰਿਸ਼ਤੇਦਾਰ ਸੀ, ਜੋ ਹਮੇਸ਼ਾ ਉਸ ਨੂੰ ਕਹਿੰਦੇ ਸੀ, "ਮੀਤ, ਤੂੰ ਸਾਡਾ ਮਾਣ ਹੈ, ਜਦੋਂ ਵਿਦੇਸ਼ ਜਾਵੇਂਗਾ, ਸਾਨੂੰ ਵੀ ਨਾਲ ਲੈ ਜਾਈਂ।" ਮੀਤ ਨੂੰ ਲੱਗਦਾ ਸੀ ਕਿ ਉਸ ਦੇ ਰਿਸ਼ਤੇਦਾਰ ਸੱਚਮੁੱਚ ਉਸ ਦੀ ਮਦਦ ਕਰਨਗੇ। ਉਸ ਨੇ ਆਪਣੀ ਸਾਰੀ ਜਮ੍ਹਾਂ ਪੂੰਜੀ ਇਕੱਠੀ ਕੀਤੀ ਅਤੇ ਕੈਨੇਡਾ ਜਾਣ ਦਾ ਪ੍ਰਬੰਧ ਕਰਨ ਲਈ ਇੱਕ ਏਜੰਟ ਨੂੰ ਪੈਸੇ ਦਿੱਤੇ। ਪਰ ਇਹ ਏਜੰਟ ਉਸ ਦੇ ਇੱਕ ਦੂਰ ਦੇ ਰਿਸ਼ਤੇਦਾਰ ਦਾ ਜਾਣਕਾਰ ਸੀ। ਮੀਤ ਨੂੰ ਕੀ ਪਤਾ ਸੀ ਕਿ ਇਹ ਏਜੰਟ ਅਤੇ ਉਸ ਦਾ ਰਿਸ਼ਤੇਦਾਰ ਮਿਲ ਕੇ ਉਸ ਨੂੰ ਲੁੱਟਣ ਦੀ ਯੋਜਨਾ ਬਣਾ ਰਹੇ ਸੀ। ਜਦੋਂ ਮੀਤ ਨੇ ਆਪਣੇ ਪੈਸੇ ਦਿੱਤੇ, ਤਾਂ ਏਜੰਟ ਨੇ ਉਸ ਨੂੰ ਜਾਅਲੀ ਦਸਤਾਵੇਜ਼ ਦਿੱਤੇ ਅਤੇ ਫਿਰ ਗਾਇਬ ਹੋ ਗਿਆ। ਮੀਤ ਦੀ ਸਾਰੀ ਜਮ੍ਹਾਂ ਪੂੰਜੀ, ਜੋ ਉਸਨੇ ਸਾਲਾਂ ਦੀ ਮਿਹਨਤ ਨਾਲ ਜੋੜੀ ਸੀ, ਇੱਕ ਝਟਕੇ ਵਿੱਚ ਖਤਮ ਹੋ ਗਈ। ਉਸ ਦੇ ਰਿਸ਼ਤੇਦਾਰ ਨੇ ਵੀ ਮੂੰਹ ਫੇਰ ਲਿਆ ਅਤੇ ਕਿਹਾ, "ਮੈਨੂੰ ਕੀ ਪਤਾ, ਮੈਂ ਤਾਂ ਸਿਰਫ ਜਾਣਕਾਰ ਸੀ।" ਮੀਤ ਦਾ ਦਿਲ ਟੁੱਟ ਗਿਆ, ਪਰ ਉਸਨੇ ਹਾਰ ਨਾ ਮੰਨੀ। ਉਸਨੇ ਹੌਸਲਾ ਰੱਖਿਆ ਅਤੇ ਆਪਣੇ ਸੁਪਨੇ ਨੂੰ ਪੂਰਾ ਕਰਨ ਲਈ ਫਿਰ ਤੋਂ ਮਿਹਨਤ ਸ਼ੁਰੂ ਕਰ ਦਿੱਤੀ। ਕਈ ਸਾਲਾਂ ਦੀ ਮਿਹਨਤ ਤੋਂ ਬਾਅਦ ਮੀਤ ਆਖਰਕਾਰ ਕੈਨੇਡਾ ਪਹੁੰਚ ਗਿਆ।
ਪਰ ਉਸ ਦੀਆਂ ਮੁਸੀਬਤਾਂ ਖਤਮ ਨਹੀਂ ਹੋਈਆਂ। ਕੈਨੇਡਾ ਵਿੱਚ ਉਸ ਨੇ ਸੋਚਿਆ ਸੀ ਕਿ ਉਹ ਆਪਣੇ ਪਿੰਡ ਦੇ ਜਾਣਕਾਰਾਂ ਅਤੇ ਰਿਸ਼ਤੇਦਾਰਾਂ ਦੀ ਮਦਦ ਨਾਲ ਜਲਦੀ ਸੈਟਲ ਹੋ ਜਾਵੇਗਾ। ਉਸ ਨੇ ਆਪਣੇ ਇੱਕ ਮਾਮੇ ਨੂੰ ਫੋਨ ਕੀਤਾ, ਜੋ ਕੈਨੇਡਾ ਵਿੱਚ ਪਹਿਲਾਂ ਤੋਂ ਹੀ ਰਹਿ ਰਿਹਾ ਸੀ। ਮਾਮੇ ਨੇ ਵਾਅਦਾ ਕੀਤਾ ਕਿ ਉਹ ਮੀਤ ਨੂੰ ਨੌਕਰੀ ਅਤੇ ਰਹਿਣ ਲਈ ਜਗ੍ਹਾ ਦਿਵਾਏਗਾ। ਮੀਤ ਨੂੰ ਖੁਸ਼ੀ ਹੋਈ ਕਿ ਸ਼ਾਇਦ ਹੁਣ ਉਸ ਦੀ ਜ਼ਿੰਦਗੀ ਸਹੀ ਰਾਹ ਤੇ ਆ ਜਾਵੇਗੀ। ਪਰ ਜਦੋਂ ਉਹ ਮਾਮੇ ਦੇ ਘਰ ਪਹੁੰਚਿਆ, ਤਾਂ ਮਾਮੇ ਨੇ ਉਸ ਨੂੰ ਆਪਣੇ ਘਰ ਦੇ ਬੇਸਮੈਂਟ ਵਿੱਚ ਰਹਿਣ ਲਈ ਕਿਹਾ ਅਤੇ ਮੋਟਾ ਕਿਰਾਇਆ ਮੰਗਿਆ। ਨੌਕਰੀ ਦੀ ਗੱਲ ਤਾਂ ਸਿਰਫ ਇੱਕ ਬਹਾਨਾ ਸੀ। ਮੀਤ ਨੂੰ ਜਲਦੀ ਹੀ ਪਤਾ ਲੱਗ ਗਿਆ ਕਿ ਉਸ ਦਾ ਮਾਮਾ ਉਸ ਨੂੰ ਸਿਰਫ ਪੈਸੇ ਕਮਾਉਣ ਦੇ ਮੌਕੇ ਵਜੋਂ ਵੇਖ ਰਿਹਾ ਸੀ। ਮੀਤ ਨੇ ਮਿਹਨਤ ਕਰਨੀ ਸ਼ੁਰੂ ਕੀਤੀ, ਪਰ ਉਸ ਦੀਆਂ ਸਾਰੀਆਂ ਕਮਾਈਆਂ ਮਾਮੇ ਦੇ ਕਿਰਾਏ ਅਤੇ ਹੋਰ ਖਰਚਿਆਂ ਵਿੱਚ ਹੀ ਨਿਕਲ ਜਾਂਦੀਆਂ ਸੀ। ਇੱਕ ਦਿਨ ਜਦੋਂ ਮੀਤ ਨੇ ਮਾਮੇ ਨੂੰ ਪੁੱਛਿਆ ਕਿ ਉਸ ਨੂੰ ਨੌਕਰੀ ਵਿੱਚ ਮਦਦ ਕਿਉਂ ਨਹੀਂ ਕੀਤੀ, ਤਾਂ ਮਾਮੇ ਨੇ ਹੱਸ ਕੇ ਕਿਹਾ, "ਤੂੰ ਵੀ ਸੋਚਿਆ ਕਰ, ਸਭ ਕੁਝ ਤੇਰੇ ਲਈ ਤਿਆਰ ਨਹੀਂ ਮਿਲੇਗਾ।" ਮੀਤ ਨੂੰ ਇਹ ਸੁਣ ਕੇ ਬਹੁਤ ਦੁੱਖ ਹੋਇਆ। ਉਸ ਨੂੰ ਸਮਝ ਆ ਗਈ ਸੀ ਕਿ ਉਸ ਦੇ ਆਪਣੇ ਹੀ ਉਸ ਨੂੰ ਵਰਤ ਰਹੇ ਸੀ। ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਕਿਸੇ ਦੇ ਭਰੋਸੇ ਨਹੀਂ ਰਹੇਗਾ। ਕੈਨੇਡਾ ਵਿੱਚ ਮੀਤ ਨੇ ਆਪਣੇ ਆਪ ਨੂੰ ਸੰਭਾਲਣਾ ਸਿੱਖ ਲਿਆ। ਉਸ ਨੇ ਛੋਟੀਆਂ-ਮੋਟੀਆਂ ਨੌਕਰੀਆਂ ਕੀਤੀਆਂ, ਜਿਵੇਂ ਕਿ ਟਰੱਕ ਡਰਾਈਵਰੀ ਅਤੇ ਫੈਕਟਰੀ ਵਿੱਚ ਕੰਮ। ਪਰ ਉਸ ਦੇ ਦਿਲ ਵਿੱਚ ਹਮੇਸ਼ਾ ਇੱਕ ਡਰ ਸੀ ਕਿ ਕੋਈ ਨਾ ਕੋਈ ਉਸ ਨੂੰ ਫਿਰ ਤੋਂ ਲੁੱਟ ਲਵੇਗਾ। ਇੱਕ ਵਾਰ ਉਸ ਦੇ ਇੱਕ ਪੁਰਾਣੇ ਦੋਸਤ ਨੇ, ਜੋ ਕਿ ਪੰਜਾਬ ਵਿੱਚ ਉਸ ਦੇ ਪਿੰਡ ਦਾ ਹੀ ਸੀ, ਉਸ ਨੂੰ ਫੋਨ ਕੀਤਾ। ਉਸ ਦੋਸਤ ਨੇ ਕਿਹਾ ਕਿ ਉਹ ਪੰਜਾਬ ਵਿੱਚ ਮੀਤ ਦੇ ਪਰਿਵਾਰ ਦੀ ਮਦਦ ਕਰ ਰਿਹਾ ਹੈ ਅਤੇ ਉਸ ਨੂੰ ਕੁਝ ਪੈਸੇ ਭੇਜਣ ਦੀ ਲੋੜ ਹੈ। ਮੀਤ ਨੇ ਬਿਨਾਂ ਸੋਚੇ ਸਮਝੇ ਪੈਸੇ ਭੇਜ ਦਿੱਤੇ, ਪਰ ਬਾਅਦ ਵਿੱਚ ਪਤਾ ਲੱਗਾ ਕਿ ਉਸ ਦਾ ਦੋਸਤ ਉਸ ਪੈਸੇ ਨੂੰ ਆਪਣੇ ਲਈ ਵਰਤ ਰਿਹਾ ਸੀ। ਮੀਤ ਦੇ ਪਰਿਵਾਰ ਨੂੰ ਕੋਈ ਮਦਦ ਨਹੀਂ ਮਿਲੀ। ਇਸ ਘਟਨਾ ਨੇ ਮੀਤ ਨੂੰ ਪੂਰੀ ਤਰ੍ਹਾਂ ਤੋੜ ਦਿੱਤਾ। ਉਸ ਨੇ ਸੋਚਿਆ ਕਿ ਜੇ ਉਸ ਦੇ ਆਪਣੇ ਹੀ ਉਸ ਨਾਲ ਅਜਿਹਾ ਕਰ ਸਕਦੇ ਨੇ, ਤਾਂ ਉਹ ਪੰਜਾਬ ਵਾਪਸ ਕਿਉਂ ਜਾਵੇ? ਉਸ ਨੇ ਫੈਸਲਾ ਕੀਤਾ ਕਿ ਹੁਣ ਉਹ ਕੈਨੇਡਾ ਵਿੱਚ ਹੀ ਆਪਣੀ ਜ਼ਿੰਦਗੀ ਬਣਾਵੇਗਾ ਅਤੇ ਪੰਜਾਬ ਨਾਲ ਸਾਰੇ ਸਬੰਧ ਤੋੜ ਦੇਵੇਗਾ। ਪਰ ਇਸ ਸਭ ਦੇ ਵਿੱਚ ਮੀਤ ਨੂੰ ਇੱਕ ਸਬਕ ਮਿਲਿਆ। ਉਸ ਨੇ ਸਿੱਖਿਆ ਕਿ ਜ਼ਿੰਦਗੀ ਵਿੱਚ ਸਫਲਤਾ ਲਈ ਸਿਰਫ ਆਪਣੇ ਆਪ ਤੇ ਭਰੋਸਾ ਕਰਨਾ ਚਾਹੀਦਾ ਹੈ। ਉਸ ਨੇ ਆਪਣੀ ਮਿਹਨਤ ਨਾਲ ਕੈਨੇਡਾ ਵਿੱਚ ਇੱਕ ਛੋਟਾ ਜਿਹਾ ਘਰ ਖਰੀਦ ਲਿਆ ਅਤੇ ਆਪਣੀ ਜ਼ਿੰਦਗੀ ਨੂੰ ਨਵਾਂ ਮੋੜ ਦਿੱਤਾ।
ਮੀਤ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਰਿਸ਼ਤੇ ਅਤੇ ਵਿਸ਼ਵਾਸ ਦੀ ਅਹਿਮੀਅਤ ਤਾਂ ਹੁੰਦੀ ਹੈ, ਪਰ ਕਈ ਵਾਰ ਸਾਨੂੰ ਆਪਣੀ ਸੁਰੱਖਿਆ ਲਈ ਸੁਚੇਤ ਰਹਿਣਾ ਵੀ ਜ਼ਰੂਰੀ ਹੈ। ਮੀਤ ਨੇ ਆਪਣੇ ਰਿਸ਼ਤੇਦਾਰਾਂ ਤੇ ਅੰਨ੍ਹਾ ਭਰੋਸਾ ਕੀਤਾ, ਪਰ ਉਸ ਨੂੰ ਇਸ ਦੀ ਵੱਡੀ ਕੀਮਤ ਅਦਾ ਕਰਨੀ ਪਈ। ਇਸ ਕਹਾਣੀ ਦਾ ਸਬਕ ਇਹ ਹੈ ਕਿ ਸਾਨੂੰ ਆਪਣੀ ਮਿਹਨਤ ਅਤੇ ਪੈਸੇ ਦੀ ਕਦਰ ਕਰਨੀ ਚਾਹੀਦੀ ਹੈ। ਕਿਸੇ ਨਾਲ ਵੀ ਵਿੱਤੀ ਮਾਮਲਿਆਂ ਵਿੱਚ ਸਬੰਧ ਜੋੜਨ ਤੋਂ ਪਹਿਲਾਂ ਸਾਨੂੰ ਪੂਰੀ ਤਰ੍ਹਾਂ ਜਾਂਚ ਪੜਤਾਲ ਕਰਨੀ ਚਾਹੀਦੀ ਹੈ। ਮੀਤ ਦੀ ਜ਼ਿੰਦਗੀ ਸਾਨੂੰ ਦੱਸਦੀ ਹੈ ਕਿ ਮੁਸੀਬਤਾਂ ਦੇ ਬਾਵਜੂਦ ਜੇ ਅਸੀਂ ਹੌਸਲਾ ਨਾ ਛੱਡੀਏ ਤਾਂ ਅਸੀਂ ਆਪਣੀ ਮੰਜ਼ਿਲ ਨੂੰ ਪਾ ਸਕਦੇ ਹਾਂ। ਸਾਡੇ ਸਾਰਿਆਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਜ਼ਿੰਦਗੀ ਵਿੱਚ ਸਫਲਤਾ ਸਿਰਫ ਮਿਹਨਤ ਅਤੇ ਸੁਚੇਤ ਫੈਸਲਿਆਂ ਨਾਲ ਹੀ ਮਿਲਦੀ ਹੈ। ਮੀਤ ਦੀ ਕਹਾਣੀ ਸਾਨੂੰ ਇਹ ਵੀ ਸਿਖਾਉਂਦੀ ਹੈ ਕਿ ਕਈ ਵਾਰ ਆਪਣੇ ਆਪਣਿਆਂ ਤੋਂ ਦੂਰ ਜਾਣਾ ਹੀ ਬਿਹਤਰ ਹੁੰਦਾ ਹੈ, ਜੇ ਉਹ ਸਾਡੀ ਜ਼ਿੰਦਗੀ ਨੂੰ ਨੁਕਸਾਨ ਪਹੁੰਚਾਉਣ। ਸੁਣਨ ਵਾਲਿਓ, ਤੁਸੀਂ ਵੀ ਆਪਣੀ ਜ਼ਿੰਦਗੀ ਵਿੱਚ ਸੁਚੇਤ ਰਹੋ ਅਤੇ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਲਈ ਮਿਹਨਤ ਕਰੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।